ਓਏ ਭਗਤਣੀ ਨੂੰ ਕਿਉਂ ਮਾਰਿਆ ਤੈਂ? ਮੈਨੂੰ ਮਾਰ ਦਿੰਦਾ, ਡੰਡੇ ਵੀ ਤਾਂ ਮੇਰੇ ਮਾਰੇ ਅੱਜ ਤੂੰ। ਓ ਕੰਜਰਾ, ਪਹਿਲਾਂ ਮੈਨੂੰ ਹੱਡੀਆਂ ਤੋੜ ਲਿਆ ਮੈਨੂੰ।
ਗਾਇਕ satwinderbugga ਵਿਵਾਦਾਂ ਦੇ ਵਿੱਚ ਘਿਰੇ ਹੋਏ ਨੇ। ਤੁਹਾਨੂੰ ਦੱਸ ਦਈਏ ਕਿ satwinderbugga ਦੇ ਭਰਾ ਦੀ ਪਤਨੀ ਦੀ ਮੌਤ ਹੋ ਗਈ ਹੈ ਤੇ ਗਾਇਕ ਦੇ ਭਰਾ ਦੇ ਵੱਲੋਂ ਗਾਇਕ ਤੇ ਆਪਣੀ ਪਤਨੀ ਦੇ ਮੌਤ ਦੇ ਇਲਜ਼ਾਮ ਲਗਾਏ ਜਾ ਰਹੇ ਨੇ। ਗਾਇਕ ਦੇ ਭਰਾ ਵੱਲੋਂ ਕਿਹਾ ਜਾ ਰਿਹਾ ਹੈ ਕਿ ਮੇਰੀ ਪਤਨੀ ਨੂੰ ਧੱਕਾ ਮਾਰਿਆ ਗਿਆ ਹੈ, ਜਿਸ ਤੋਂ ਬਾਅਦ ਉਹ ਦਮ ਤੋੜ ਗਈ ਅਤੇ ਉਹ ਪੁਲਿਸ ਅੱਗੇ ਹੱਥ ਜੋੜਦਾ ਹੋਇਆ ਨਜ਼ਰ ਆ ਰਿਹਾ ਹੈ। ਤੁਹਾਨੂੰ ਦੱਸ ਦਈਏ ਕਿ ਉਸ ਵੱਲੋਂ ਇਲਜ਼ਾਮ ਲਗਾਏ ਜਾ ਰਹੇ ਨੇ ਕਿ ਬੁੱਗੇ ਨੇ ਉਸ ਦੀ ਪਤਨੀ ਨੂੰ ਧੱਕਾ ਮਾਰਿਆ ਹੈ, ਜਿਸ ਕਾਰਨ ਉਹ ਬੇਹੋਸ਼ ਹੋ ਗਈ ਅਤੇ ਉਸ ਦੀ ਮੌਤ ਹੋ ਗਈ। ਤੁਹਾਨੂੰ ਦੱਸ ਦਈਏ ਕਿ ਪੂਰੇ ਪਰਿਵਾਰ ਦਾ ਇਸ ਸਮੇਂ ਰੋ ਰੋ ਕੇ ਬੁਰਾ ਹਾਲ ਹੈ ਤੇ ਉਹਨਾਂ ਵੱਲੋਂ ਇਲਜ਼ਾਮ ਲਗਾਏ ਜਾ ਰਹੇ ਨੇ ਕਿ ਪੁਲਿਸ ਕਾਰਵਾਈ ਕਿਉਂ ਨਹੀਂ ਕਰ ਰਹੀ।
ਇਹ ਜੀ ਤਕਰੀਬਨ ਦੁਪਹਿਰ ਦੇ ਜਿਵੇਂ 2:55 PM ਕਰਕੇ ਪੇਸ਼ੈਂਟ ਆਇਆ ਹੈ ਅਤੇ ਆਪਣਾ ਉਹਨਾਂ ਦੀ MLR ਕੱਟੀ ਆਪਾਂ, ਦਵਿੰਦਰ ਸਿੰਘ ਸੀਗੇ ਅਤੇ ਨਾਲ ਉਹਨਾਂ ਦੀ ਪਤਨੀ ਆਈ ਸੀਗੀ ਅਤੇ ਦਵਿੰਦਰ ਸਿੰਘ ਉਹਨਾਂ ਨੇ ਆਪ ਦੱਸਿਆ ਕਿ ਉਹਨਾਂ ਦਾ MLR ਕਟਾਉਣਾ ਉਹਨਾਂ ਨੇ, ਠੀਕ ਹੈ। ਜਦੋਂ ਮੈਂ ਕਮਰੇ 'ਚ ਬੈਠਾ ਸੀ ਅਤੇ ਉਹਨਾਂ ਦਾ MLR ਕੱਟਿਆ ਗਿਆ। wife ਦੀ ਕੰਪਲੇਂਟ ਸੀਗੀ ਕਿ ਉਹਨਾਂ ਦਾ ਸਿਰ ਦਰਦ ਹੈ ਅਤੇ ਉਲਟੀਆਂ ਹੈ ਅਤੇ ਪਿੱਛੇ ਉਹਨਾਂ ਨੂੰ ਇੱਥੇ ਆਉਣ ਤੋਂ ਪਹਿਲੇ ਇੱਕ ਵਾਰੀ ਜਿਵੇਂ ਮਿਰਗੀ ਦਾ ਦੌਰਾ ਜਿਹਾ ਪੈਂਦਾ ਉੱਦਾਂ ਹੋਇਆ ਸੀ। ਅਤੇ ਜਦੋਂ ਮੈਂ ਉਹਨਾਂ ਨੂੰ ਪੁੱਛਿਆ ਵੀ ਇਹਨਾਂ ਦਾ, ਉਹ ਕਹਿੰਦੇ ਇਹਨਾਂ ਦਾ ਕੋਈ MLR ਨਹੀਂ ਅਤੇ ਇੰਨੇ ਘਬਰਾ ਗਏ ਅੱਜ ਸਾਨੂੰ ਦੇਖ ਕੇ ਸਾਡੀ ਲੜਾਈ ਨੂੰ ਕਿ ਇੱਦਾਂ ਇਹਨਾਂ ਦੀ ਹਾਲਤ ਹੋਈ ਹੈ। ਅਤੇ ਜੋ ਮੌਜੂਦਾ MLR ਜਾਂ ਇਲਾਜ ਬਣਦਾ ਸੀ ਦਵਿੰਦਰ ਸਿੰਘ ਉਹਨਾਂ ਦਾ ਕੀਤਾ ਗਿਆ। ਉਹਦੇ ਬਾਅਦ ਉਹਨਾਂ ਨੂੰ ਡਿਸਟ੍ਰਿਕਟ ਹੋਸਪਿਟਲ ਫਤਿਹਗੜ੍ਹ ਭੇਜਿਆ ਗਿਆ। ਉੱਦਾਂ ਹੀ ਆਪਾਂ ਜਿਹੜੇ ਮਾਤਾ ਜੀ ਸੀਗੇ ਅਮਰਜੀਤ ਕੌਰ, ਉਹਨਾਂ ਨੂੰ ਵੀ ਇੰਜੈਕਸ਼ਨ ਲੱਗੇ, ਜੋ ਟਰੀਟਮੈਂਟ ਬਣਦਾ ਸੀ ਉਸ ਮੌਕੇ 'ਤੇ ਆਪਾਂ ਅੱਗੇ ਫਰਦਰ ਉਹਨਾਂ ਨੂੰ ਡਿਸਟ੍ਰਿਕਟ ਹੋਸਪਿਟਲ ਫਤਿਹਗੜ੍ਹ ਭੇਜਿਆ ਗਿਆ, ਜਿੱਥੇ ਉਹਨਾਂ ਨੇ ਅੱਗੇ ਡਾਕਟਰਾਂ ਨੇ ਸਟਾਫ ਨੇ ਦੇਖਿਆ ਅਤੇ ਉਹਨਾਂ ਨੂੰ ਲੋੜ ਲੱਗੀ ਵੀ ਇਹਨਾਂ ਨੂੰ ਅੱਗੇ ਵੱਡੇ ਹਸਪਤਾਲ ਹੋਰ ਭੇਜਣਾ ਅਤੇ ਉਹਨਾਂ ਦੀ ਮੌਕੇ 'ਤੇ ਰਾਸਤੇ ਵਿੱਚ ਡੈਥ ਹੋਈ ਸੀ।
ਇਹ ਕੋਈ ਹੋਰ ਵੀ ਐਡਮਿਟ ਸੀ ਜਿਹਨਾਂ ਨਾਲ ਕੋਈ ਬੰਦਾ
ਇਹ
ਲੜਾਈ ਹੋਈ ਇਹਨਾਂ ਦੇ ਆਪਸ?
ਉਹ ਆਪਣਾ ਮੇਰੇ ਖਿਆਲ ਜਿਹਨਾਂ ਨਾਲ ਲੜਾਈ ਹੋਈ ਹੈ ਜੀ ਉਹ ਹੈ, ਪਰ ਉਹ ਜਿਵੇਂ ਮੇਰੀ ਡਿਊਟੀ 'ਚ ਨਹੀਂ ਆਏ, ਉਹ ਦੂਜੇ ਡਾਕਟਰ ਸਾਹਿਬ ਦੀ ਡਿਊਟੀ 'ਚ ਆਏ ਨੇ।
ਕੋਈ ਹੋਰ ਵੀ MLR ਕੱਟੀ ਫਿਰ?
ਉਹ ਉਹਨਾਂ ਨੂੰ ਪਤਾ ਹੋਣਾ ਜੀ।
ਸਰ, ਤੂੰ ਕਿੱਥੇ ਭੇਜਿਆ ਸੀਗਾ ਡਿਸਟ੍ਰਿਕਟ ਹੋਸਪਿਟਲ 'ਚ ਉਹਨਾਂ ਨੇ?
ਇਹ ਆਪਾਂ ਸਿਵਲ ਹੋਸਪਿਟਲ ਫਤਿਹਗੜ੍ਹ, ਉੱਥੋਂ ਜਿਹਨਾਂ ਨੇ ਭੇਜਿਆ ਆਪਣਾ 32 ਸੈਕਟਰ ਹੋਸਪਿਟਲ।
ਉੱਥੋਂ ਅੰਮ੍ਰਿਤ ਅਤੇ ਰਸਤੇ ਦੇ ਵਿੱਚ?
ਹਾਂਜੀ ਵੀ ਰਸਤੇ 'ਚ ਮੌਤ ਹੋਈ।
ਕੀ ਮਾਮਲਾ ਸੀਗਾ ਜੀ ਇਹ?
ਇਹ ਜੀ ਅੱਜ ਦੁਪਹਿਰੇ ਪੁਲਿਸ ਨੂੰ ਸੂਚਨਾ ਮਿਲੀ ਸੀ satwinderbugga ਅਤੇ ਦਵਿੰਦਰ ਭੋਲਾ ਦੋ ਭਰਾਵਾਂ ਦਾ ਰੌਲਾ ਹੈ, ਇਹਨਾਂ ਦੀ ਆਪਸ 'ਚ ਖੇਤ ਵਿੱਚ ਬਹਿਸਬਾਜ਼ੀ ਲੜਾਈ ਹੋ ਰਹੀ ਹੈ। ਮੌਕੇ 'ਤੇ SHO ਸਾਹਿਬ ਚਲੇ ਗਏ ਸੀ ਅਤੇ ਦਵਿੰਦਰ ਭੋਲਾ ਅਤੇ ਉਸਦੀ wife ਖੇੜੇ ਹੋਸਪਿਟਲ ਦੇ ਵਿੱਚ ਆਏ ਸੀ, ਜਿੱਥੋਂ ਇਹਨਾਂ ਨੂੰ ਅੱਗੇ ਸਿਵਲ ਹੋਸਪਿਟਲ ਫਤਿਹਗੜ੍ਹ ਸਾਹਿਬ ਰੈਫਰ ਕੀਤਾ ਗਿਆ ਸੀ। ਉਸ ਤੋਂ ਬਾਅਦ ਜਿਹੜੇ ਇਹਨਾਂ ਦੇ wife ਨੇ, ਇਹਨਾਂ ਨੂੰ ਸੀਜ਼ਰਸ ਆ ਰਹੇ ਸੀ ਜਾਂ ਜੋ ਸਾਨੂੰ ਹਜੇ ਤੱਕ ਇਨਫੋਰਮੇਸ਼ਨ ਮਿਲੀ ਹੈ ਵੀ ਇਹਨਾਂ ਨੂੰ ਸੀਜ਼ਰ ਆ ਰਹੇ ਸੀ ਅਤੇ ਇਹਨਾਂ ਨੂੰ ਅੱਗੇ 32 ਦੇ ਵਿੱਚ ਰੈਫਰ ਕੀਤਾ ਗਿਆ ਸੀ। ਰਸਤੇ ਵਿੱਚ ਜਾਂਦੇ ਹੋਏ ਇਹਨਾਂ ਦੀ ਡੈਥ ਹੋ ਗਈ, ਦਵਿੰਦਰ ਭੋਲੇ ਦੀ wife ਦੀ।
ਹੂੰ।
ਅਤੇ ਉਸ ਤੋਂ ਬਾਅਦ ਰਸਤੇ 'ਚੋਂ ਹੀ ਇਹ ਖੇੜੇ ਹੋਸਪਿਟਲ ਆ ਗਏ।
ਹਾਂਜੀ।
ਅਤੇ ਜੋ ਹੁਣ ਇਸ ਤੋਂ ਬਾਅਦ ਪੋਸਟਮਾਰਟਮ ਦੀ ਰਿਪੋਰਟ ਹੋਏਗੀ, ਉਸ ਹਿਸਾਬ ਨਾਲ ਅਸੀਂ ਅਗਲੀ ਬਣਦੀ ਕਾਨੂੰਨੀ ਕਾਰਵਾਈ ਕਰਾਂਗੇ।
ਕੀ ਸੱਟ ਸੁੱਟ ਕੋਈ ਆਈ, ਕੋਈ ਸਮਝ ਕਿੱਥੇ ਲੱਗੀ ਹੈ ਜੀ ਕੋਈ? ਕਿਸ ਕਾਰਨ?
ਨਹੀਂ, ਹਜੇ ਤੱਕ ਸਾਡੇ ਕੋਲ ਕੋਈ ਰਿਪੋਰਟ ਨਹੀਂ ਆਈ। ਮੈਡੀਕਲ ਰਿਪੋਰਟ ਜਦੋਂ ਆਏਗੀ, ਅਸੀਂ ਉਸ ਬੇਸਿਸ 'ਤੇ ਕਾਰਵਾਈ ਕਰਾਂਗੇ।
ਦਵਿੰਦਰ ਸਿੰਘ ਵੱਲੋਂ ਜਿਹੜੇ ਆਰੋਪ ਲਾਏ ਜਾ ਰਹੇ ਕਿ satwinderbugga ਵੱਲੋਂ ਧੱਕਾ ਮਾਰਿਆ ਜਾਂ ਤਾਂ ਮੌਤ ਦੇ ਕਾਰਨ ਜਿਹੜੇ ਦੋਸ਼ ਲਾਏ ਜਾ ਰਹੇ, ਉਹਦੇ ਕਿਵੇਂ?
ਜੀ ਬਿਲਕੁਲ, ਦਵਿੰਦਰ ਜੀ, ਦਵਿੰਦਰ ਬੁੱਗਾ, ਦਵਿੰਦਰ ਭੋਲਾ ਇਹੀ ਗੱਲ ਕਹਿ ਰਹੇ ਨੇ ਵੀ ਸਤਵਿੰਦਰ ਬੁੱਗੇ ਨੇ ਮੇਰੀ wife ਨੂੰ ਧੱਕਾ ਮਾਰਿਆ ਸੀ, ਜਿਹਦੇ ਕਰਕੇ ਉਹਦੇ ਸੱਟ ਵੱਜੀ ਸੀ ਸਿਰ 'ਤੇ। ਬਟ ਜਦੋਂ ਤੱਕ ਸਾਡੇ ਕੋਲ ਮੈਡੀਕਲ ਰਿਪੋਰਟ ਆਏਗੀ, ਉਸ ਤੋਂ ਬਾਅਦ ਹੀ ਅਸੀਂ ਕੋਈ ਕਾਰਵਾਈ ਅੱਗੇ ਪ੍ਰੋਸੀਡ ਕਰਾਂਗੇ। ਇਹਦੇ ਵਿੱਚ ਇਹਨਾਂ ਦੀ ਹਜੇ ਸਟੇਟਮੈਂਟ ਲੈ ਕੇ ਅਤੇ ਜੋ ਮੈਡੀਕਲ ਰਿਪੋਰਟ ਹੋਏਗੀ, ਉਸ ਬੇਸਿਸ 'ਤੇ ਅਗਲੀ ਕਾਰਵਾਈ ਹੋਏਗੀ।